ਦਰਸ਼ਕੋ, ਇਸ ਵੇਲੇ ਸਾਡੇ ਨਾਲ ਜੁੜ ਗਏ ਨੇ ਆਪ ਦੇ ਬੁਲਾਰੇ ਬੱਬੀ ਜੀ। ਬੱਬੀ ਜੀ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ।
Thank you so much ਜੀ, ਬਹੁਤ ਮਿਹਰਬਾਨੀ।
ਜੀ ਜੀ ਬੱਬੀ ਜੀ, ਸਾਡਾ ਇੱਕ ਆਹ ਸਵਾਲ ਹੈ ਕਿ ਪਹਿਲਾਂ ਇਹ ਖਬਰ ਸਾਹਮਣੇ ਆਂਦੀ ਹੈ ਕਿ ਜੋ ਆਪ ਦੇ ਸੁਪਰੀਮੋ ਨੇ ਅਰਵਿੰਦ ਕੇਜਰੀਵਾਲ, ਉਹਨਾਂ ਨੂੰ ਜੋ ਹੈ ਬੇਲ ਮਿਲ ਜਾਏਗੀ। ਉਸ ਤੋਂ ਬਾਅਦ ਇੱਕੀ ਜੂਨ ਨੂੰ ਇਹ ਫੈਸਲਾ ਜੋ ਆਂਦਾ ਹੈ, ਈਡੀ ਵੱਲੋਂ ਲਗਾਤਾਰ ਜੋ ਹੈ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਜੋ ਸੁਪਰੀਮੋ ਨੇ ਉਹ ਬਾਹਰ ਨਾ ਆ ਸਕਣ, ਦਿੱਲੀ ਦੇ ਸੀਐਮ ਬਾਹਰ ਨਾ ਆ ਸਕਣ, ਤੇ ਉਸ ਤੋਂ ਬਾਅਦ ਜੋ ਹੈ ਉਹਨਾਂ ਦੀ ਜੋ ਬੇਲ ਹੈ ਉਸ ਨੂੰ ਰੱਦ ਕਰ ਦਿੱਤਾ ਜਾਂਦਾ ਹੈ। ਤੇ ਹੁਣ ਫਿਰ ਤੋਂ ਜੋ ਹੈ ਟ੍ਰਾਇਲ ਕੋਰਟ ਵਿੱਚ ਅੱਜ ਜੋ ਹੈ ਉਹਨਾਂ ਦੀ ਪੇਸ਼ੀ ਸੀਗੀ। ਹੁਣ ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ? ਹੁਣ ਟ੍ਰਾਇਲ ਕੋਰਟ ਦਾ ਜੋ ਡਿਸੀਜਨ ਹੈ ਉਹ ਵੀ ਆ ਚੁੱਕਿਆ, ਤੁਸੀਂ ਹੁਣ ਇਸ ਬਾਰੇ ਕੀ ਕਹਿਣਾ ਚਾਹੋਗੇ? ਕੀ ਬਣੇਗਾ ਹੁਣ ਆਮ ਆਦਮੀ ਪਾਰਟੀ 'ਚ?
ਸਭ ਤੋਂ ਪਹਿਲਾਂ ਤਾਂ ਮੈਂ ਸਾਡਾ ਸਟਰੋਂਗ ਪ੍ਰੋਟੈਸਟ ਹੈ ਕਿ ਜੋ ਕੇਂਦਰ ਦੀ ਮੋਦੀ ਸਰਕਾਰ ਔਰ ਅਮਿਤ ਸ਼ਾਹ ਜੀ, ਖਾਸ ਕਰਕੇ ਗ੍ਰਹਿ ਮੰਤਰੀ, ਜਿਸ ਤਰ੍ਹਾਂ ਦਾ ਵਰਤਾਰਾ ਕਰ ਰਹੇ ਨੇ, ਇਹ ਵਿਕਸਿਤ ਭਾਰਤ ਸ਼ੋਭਾ ਨਹੀਂ ਦਿੰਦਾ।
ਜੀ ਹਾਂਜੀ ਜੀ ਹੂੰ ਹੂੰ ਜੀ
ਮੈਂ ਇਹ ਕਹੂੰਗਾ ਕਿ ਦੇਖੋ, ਦੇਸ਼ ਭਗਤ ਨੇਤਾ ਅਰਵਿੰਦ ਕੇਜਰੀਵਾਲ, ਮੁੱਖ ਮੰਤਰੀ ਦਿੱਲੀ, ਉਹ ਆਮ ਤੌਰ ਤੇ ਆਪਣੀ ਕੋਈ ਵੀ ਮੀਟਿੰਗ, ਕੋਈ ਵੀ ਸਭਾ ਸ਼ੁਰੂ ਕਰਦੇ ਨੇ ਤਾਂ ਭਾਰਤ ਮਾਤਾ ਦੀ ਜੈ ਕਹਿ ਕੇ ਕਰਦੇ ਨੇ, ਇਨਕਲਾਬ ਜ਼ਿੰਦਾਬਾਦ ਕਹਿ ਕੇ ਕਰਦੇ।
ਹੂੰ ਹਾਂਜੀ ਹੂੰ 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 ਜੀ
ਔਰ ਅੱਜ ਕੇਜਰੀਵਾਲ ਸਾਹਿਬ ਨਾਲ ਜੇ ਜੋ ਹੋ ਰਿਹਾ ਉਹ ਪਾਕਿਸਤਾਨ ਔਰ ਸਾਊਦੀ ਅਰੇਬੀਆ ਦੀਆਂ ਸਿਆਸਤਾਂ ਵਿੱਚ ਵੀ ਨਹੀਂ ਹੁੰਦਾ।
ਜੀ
ਜਿਸ ਤਰ੍ਹਾਂ ਨਾਲ ਮੈਨੂੰ ਲੱਗਦਾ ਸ਼ਰਮ ਨਾਲ ਸਿਰ ਝੁਕਦਾ ਹੈ ਕਿ ਇਹ ਕਿਸ ਤਰ੍ਹਾਂ ਦਾ ਸੁਪਰੀਮ ਕੋਰਟ ਵਿੱਚ ਕੇਸ ਲਿਸਟਡ ਹੋਵੇ।
ਜੀ ਹੂੰ ਹੂੰ
ਸਭ ਤੋਂ ਪਹਿਲਾਂ ਤਾਂ ਰਾਊਸ ਐਵੀਨਿਊ ਕੋਰਟ ਕੇਜਰੀਵਾਲ ਸਾਹਿਬ ਨੂੰ ਬੇਲ ਦਿੰਦੀ ਹੈ, ਤਾਂ ਈਡੀ ਬਿਨਾਂ ਆਰਡਰ ਲਏ ਉਹ ਜਾ ਕੇ ਹਾਈ ਕੋਰਟ ਵਿੱਚ ਦਰਵਾਜ਼ਾ ਖੜਕਾਉਂਦੀ ਹੈ, ਅਜੇ ਆਰਡਰ ਲਿਖੇ ਨਹੀਂ ਹੁੰਦੇ।
ਜੀ ਹਾਂਜੀ ਹੂੰ ਹੂੰ ਜੀ ਜੀ
ਉਹ ਹਾਈ ਕੋਰਟ ਨਾ ਸਿਰਫ ਉਸ ਆਰਡਰ ਤੇ ਰੋਕ ਲਾ ਦਿੰਦਾ ਹੈ, ਬਲਕਿ ਮੈਂ ਸਮਝਦਾ ਕਿ ਜਦੋਂ ਹਾਈ ਕੋਰਟ ਤੋਂ ਅਸੀਂ ਸੁਪਰੀਮ ਕੋਰਟ ਨੂੰ ਬੇਨਤੀ ਕਰਦੇ ਹਾਂ ਤਾਂ ਸੁਪਰੀਮ ਕੋਰਟ ਨੇ ਅੱਜ ਦੀ ਤਰੀਕ ਦਿੱਤੀ ਹੋਈ ਸੀ ਕੇਸ ਦੀ ਸੁਣਵਾਈ ਦੀ, ਉਸ ਦੇ ਅੰਦਰ CBI ਆ ਕੇ ਔਰ ਨਵਾਂ ਇੱਕ ਪਰਚਾ ਦਰਜ ਕਰਕੇ ਕਸਟਡੀ ਮੰਗ ਕੇ, ਔਰ ਹੈਰਾਨੀ ਦੀ ਗੱਲ ਹੈ ਕਿ ਇੱਕ ਆਜ਼ਾਦ ਭਾਰਤ ਦੇ ਇਤਿਹਾਸ ਵਿੱਚ ਕੇਜਰੀਵਾਲ ਅਜਮਲ ਕਸਾਬ ਤੋਂ ਵੀ ਜ਼ਿਆਦਾ ਖਤਰਨਾਕ ਹੋ ਗਏ।
ਹੂੰ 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 ਜੀ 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 ਹਾਂਜੀ ਹੂੰ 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 ਹਾਂਜੀ ਹੂੰ ਹਾਂਜੀ
Is Kejriwal a terrorist?
ਜੀ ਬਿਲਕੁਲ ਹੂੰ ਹੂੰ
ਕੀ ਮਤਲਬ ਤੁਸੀਂ ਕੇਜਰੀਵਾਲ ਸਾਹਿਬ ਦੇ ਖਿਲਾਫ ਕਿਸ ਤਰ੍ਹਾਂ ਦੀਆਂ ਕਾਰਵਾਈਆਂ ਕਰ ਰਹੇ ਹੋ?
ਜੀ
ਇੱਥੋਂ ਭਾਜਪਾ ਦਾ ਡਰ ਸਾਫ਼ ਨਜ਼ਰ ਆਉਂਦਾ ਰੂਹੀ ਜੀ।
ਹੂੰ ਜੀ ਹੂੰ ਹੂੰ
ਇੱਥੋਂ ਪਤਾ ਚੱਲਦਾ ਹੈ ਕਿ ਕਿਸੇ ਵੀ ਕੀਮਤ ਤੇ ਕੇਜਰੀਵਾਲ ਨੂੰ ਇਹਨਾਂ ਨੇ ਸਲਾਖਾਂ ਪਿੱਛੋਂ ਨਿਕਲ ਨਹੀਂ ਦੇਣਾ ਚਾਹੁੰਦੇ।
ਜੀ
ਇਹ ਉਹਨਾਂ ਤੋਂ ਡਰਦੇ ਨੇ, ਇਹ ਉਹਨਾਂ ਦੀ ਸਿਹਤ ਨੂੰ ਨੁਕਸਾਨ ਪਹੁੰਚਾਉਣਾ ਚਾਹੁੰਦੇ ਨੇ।
ਹੂੰ ਜੀ
ਅਸੀਂ ਚਾਹਾਂਗੇ ਕਿ ਕੇਜਰੀਵਾਲ ਸਾਹਿਬ ਨੂੰ ਪ੍ਰੋਪਰ ਮੈਡੀਕਲ ਬੋਰਡ ਵੀ ਐਗਜ਼ਾਮਿਨ ਕਰੇ, ਉਹਨਾਂ ਦਾ ਵਜਨ ਬਹੁਤ ਘਟ ਰਿਹਾ ਹੈ, ਸਾਨੂੰ ਅਸੀਂ ਬੜੇ ਫਿਕਰਮੰਦ ਆ ਉਹਨਾਂ ਦੀ ਸਿਹਤ ਬਾਰੇ ਵੀ।
ਹੂੰ ਜੀ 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 ਜੀ
ਔਰ ਜਿੰਨਾ ਇਹ ਪੰਜਾਬ ਦੇ ਲੋਕ ਹੀ ਨਹੀਂ, ਦੇਸ਼ ਦੇ ਲੋਕ ਦੇਖ ਰਹੇ ਨੇ, ਮੈਂ ਅਪੀਲ ਕਰੂੰ ਸਾਡੇ ਸਾਰੇ ਜਿਹੜੇ ਸਹਿਯੋਗੀ ਦਲ ਇੰਡੀਆ ਗਠਬੰਧਨ ਦੇ ਔਰ ਐਨਡੀਏ ਗਠਬੰਧਨ ਦੇ ਵੀ, ਅੱਜ ਜੋ ਕੇਜਰੀਵਾਲ ਸਾਹਿਬ ਨਾਲ ਹੋ ਰਿਹਾ ਕੱਲ ਨੂੰ ਕਿਸੇ ਵੀ ਪਾਰਟੀ ਨਾਲ ਹੋ ਸਕਦਾ ਹੈ।
ਹੂੰ ਹੂੰ ਜੀ ਜੀ
ਇਹ ਬਦਲਾ ਖੋਰੂ ਰਾਜਨੀਤੀ ਹੈ, ਡੰਡਾ ਤੰਤਰ ਹੈ, ਇਹ ਦੇਸ਼ ਦੇ ਸੰਵਿਧਾਨ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ।
ਜੀ ਜੀ ਜੀ
ਸੋ ਕਿਰਪਾ ਕਰਕੇ ਅਸੀਂ ਇਹ ਆਸ ਰੱਖਾਂਗੇ ਕਿ ਇੱਕ ਪਾਸੇ ਮੋਦੀ ਜੀ ਗੱਲਾਂ ਕਰਦੇ ਨੇ ਕਿ ਸਾਰਿਆਂ ਦੇ ਸਾਥ ਦੀ ਲੋੜ ਹੈ, ਸਾਰੇ ਮਿਲ ਕੇ ਭਾਰਤ ਨੂੰ ਮਹਾਨ ਬਣਾਈਏ, ਦੂਸਰੇ ਪਾਸੇ ਸ਼ੁਰੂ ਤੋਂ ਲੈ ਕੇ ਹੁਣ ਤੱਕ ਦੁਸ਼ਮਣਾਂ ਵਾਲਾ ਵਿਹਾਰ ਕਰ ਰਹੇ ਨੇ।
ਹੂੰ ਹੂੰ ਜੀ। ਹੂੰ ਹੂੰ ਜੀ। ਹੂੰ ਹੂੰ
ਕੇਜਰੀਵਾਲ ਨੂੰ ਖਤਮ ਕਰਨਾ ਚਾਹੁੰਦੇ ਨੇ, ਆਮ ਆਦਮੀ ਪਾਰਟੀ ਨੂੰ ਨਿਸਤ ਨਬੂਦ ਕਰਨਾ ਚਾਹੁੰਦੇ ਨੇ।
ਜੀ ਜੀ।
ਸੋ ਇਸ ਕਰਕੇ ਅਸੀਂ ਬਹੁਤ ਬਹੁਤ ਨਾਰਾਜ਼ ਹਾਂ ਜਿਸ ਤਰ੍ਹਾਂ ਨਾਲ ਕਾਨੂੰਨ ਔਰ ਸੰਵਿਧਾਨ ਦੀਆਂ ਧੱਜੀਆਂ ਉਡਾ ਕੇ ਇੱਕ ਨਿਰਦੋਸ਼ ਆਦਮੀ ਨੂੰ ਸਲਾਖਾਂ ਪਿੱਛੇ ਰੱਖਣ ਦਾ ਕੰਮ ਕੀਤਾ ਜਾ ਰਿਹਾ।
ਹੂੰ ਹੂੰ ਜੀ। ਹੂੰ ਜੀ, ਜੇਕਰ ਅਸੀਂ ਗੱਲ ਕਰੀਏ ਤਾਂ ਹਰ ਕੋਈ ਇਹ ਕਹਿੰਦਾ ਹੋਇਆ ਨਜ਼ਰ ਆ ਰਿਹਾ ਸੀ ਜਦੋਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਕਿ ਲੋਕ ਸਭਾ ਇਲੈਕਸ਼ਨਸ ਤੋਂ ਐਨ ਪਹਿਲਾਂ ਜੋ ਹੈ ਉਹਨਾਂ ਦੀ ਅਰੈਸਟ ਹੋਈ ਹੈ, ਉਹਨਾਂ ਦੀ ਗ੍ਰਿਫਤਾਰੀ ਹੋਈ ਹੈ, ਤਾਂ ਕਿਤੇ ਨਾ ਕਿਤੇ ਇਹ ਵੇਖਿਆ ਜਾ ਰਿਹਾ ਸੀ ਕਿ ਜੋ ਬੀਜੇਪੀ ਸਰਕਾਰ ਹੈ ਉਹ ਬਹੁਤ ਜ਼ਿਆਦਾ ਆਮ ਆਦਮੀ ਪਾਰਟੀ ਤੋਂ ਇਸ ਵੇਲੇ ਡਰੀ ਹੋਈ ਹੈ, ਕਿਉਂਕਿ ਪੰਜਾਬ ਵਿੱਚ ਜੋ ਇਤਿਹਾਸਿਕ ਜਿੱਤ ਹੋਈ ਸੀ ਉਸ ਤੋਂ ਬਾਅਦ ਉਹ ਕਾਫੀ ਜ਼ਿਆਦਾ ਡਰੀ ਹੋਈ ਸੀ, ਤਾਂ ਸ਼ਾਇਦ ਉਸਨੇ ਇਹ ਸੋਚਿਆ ਕਿ ਕੋਈ ਨਾ ਕੋਈ ਕੇਸ ਪਾ ਕੇ ਅਸੀਂ ਵਿੱਚ ਫਸਾਵਾਂਗੇ ਤਾਂ ਸ਼ਾਇਦ ਸਾਡਾ ਫਾਇਦਾ ਹੋ ਜਾਏਗਾ। ਆਪਣਾ ਸਿਰਫ ਫਾਇਦਾ ਹੀ ਸੋਚ ਰਹੀ ਸੀ ਤੇ ਗੰਦੀ ਪੋਲਿਟਿਕਸ ਸਾਹਮਣੇ ਆ ਰਹੀ ਹੈ ਜੀ।
ਬਿਲਕੁਲ ਰੂਹੀ ਜੀ, ਗੱਲ ਇਹ ਹੈ ਕਿ ਦੇਖੋ ਜੋ ਕੇਜਰੀਵਾਲ ਸਾਹਿਬ ਨਾਲ ਕੀਤਾ ਜਾ ਰਿਹਾ ਹੈ ਤੇ ਭਾਜਪਾ ਨੂੰ ਅਸੀਂ ਇਹ ਕਵਾਂਗੇ ਕਿ ਕੱਲ ਨੂੰ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਇਹ ਜਿਹੜੀ ਤੁਸੀਂ ਪਿਰਤ ਪਾ ਰਹੇ ਹੋ ਇਹ ਬੜੀ ਖਤਰਨਾਕ ਹੈ।
ਜੀ। ਹੂੰ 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 ਹਾਂਜੀ। ਹੂੰ ਜੀ।
ਇਹ ਇਹ ਕੋਈ ਸਿਆਸੀ, ਦੇਖੋ ਇੱਕ ਪਾਸੇ ਆਰ ਐਸ ਐਸ ਦੇ ਮੋਹਨ ਭਗਵਤ ਜੀ ਕਹਿ ਰਹੇ ਨੇ ਕਿ ਅਸੀਂ ਤਾਂ ਜੀ ਵਿਰੋਧੀ ਧਿਰ ਵੀ ਨਹੀਂ ਕਹਿੰਦੇ, ਅਸੀਂ ਅਸੀਂ ਪ੍ਰਤੀਪਕਸ਼ ਕਵਾਂਗੇ ਕਿ ਜਿਨ੍ਹਾਂ ਦਾ ਡਿਫਰੈਂਟ ਪੁਆਇੰਟ ਆਫ View ਹੋਵੇ।
ਹੂੰ ਜੀ। ਜੀ।
ਤਾਂ ਕੀ ਮੈਂ ਪੁੱਛਣਾ ਚਾਹੁੰਦਾ ਉਹਨਾਂ ਨੂੰ, ਆਰ ਐਸ ਐਸ ਦੇ ਪ੍ਰਧਾਨ ਸਾਹਿਬ ਨੂੰ, ਕਿ ਪ੍ਰਤੀਪਕਸ਼ ਨਾਲ ਇਹ ਤਰੀਕਾ ਹੈ ਮਤਲਬ ਡੀਲ ਕਰਨ ਦਾ?
ਜੀ। ਹੂੰ ਜੀ। ਹੂੰ ਹੂੰ ਹੂੰ
ਜੋ ਅੱਜ ਕੇਜਰੀਵਾਲ ਸਾਹਿਬ ਨਾਲ ਕਿਸੇ ਕੀਮਤ ਤੇ ਵੀ ਉਹਨਾਂ ਨੂੰ ਜੇਲ੍ਹਾਂ ਪਿੱਛੇ, ਸਲਾਖਾਂ ਪਿੱਛੇ ਰੱਖਣ ਦੀ ਹੋ ਰਹੀ ਹੈ, ਕਵਾਇਦ ਕੀਤੀ ਜਾ ਰਹੀ ਹੈ, ਕੀ ਇਹ ਦੇਸ਼ ਦੇ ਲਈ ਸ਼ੁਭ ਸੰਕੇਤ ਹੈ?
ਹੂੰ ਹਾਂਜੀ।
ਕੀ ਇਹ ਦੇਸ਼ ਨੂੰ ਤਰੱਕੀ ਵੱਲ ਲੈ ਕੇ ਜਾਊਗਾ?
ਹੂੰ
ਸੋ ਇਹ ਅੱਜ ਬੜੀ ਫਿਕਰ ਦੀ ਗੱਲ ਹੈ।
ਹੂੰ ਹੂੰ ਜੀ, ਤੇ ਹੁਣ ਥੋੜਾ ਜਿਹਾ ਆ ਵੀ ਹੁਣ ਚੀਜ਼, ਕਿਉਂਕਿ ਹੁਣ ਜੋ ਫੈਸਲਾ ਸਾਹਮਣੇ ਆਇਆ, ਇੱਕ ਕਨਫਿਊਜ਼ਨ ਬਹੁਤ ਜ਼ਿਆਦਾ ਹੋ ਗਈ ਹੈ ਕਿ ਕਦ ਤੱਕ ਆਖਿਰ ਉਹ ਜੇਲ੍ਹ ਦੇ ਵਿੱਚ ਰਹਿਣਗੇ, ਕਿਉਂਕਿ ਕੱਲ ਤੱਕ ਦੱਸਿਆ ਜਾ ਰਿਹਾ ਸੀ ਕਿ ਉਹਨਾਂ ਨੂੰ ਜੇਲ੍ਹ ਦੇ ਵਿੱਚ ਬੰਦ ਹੋਏ ਸਤਾਸੀ ਦਿਨ ਹੋ ਚੁੱਕੇ ਨੇ, ਤੇ ਹੁਣ ਇਹੀ ਸਵਾਲ ਸਾਹਮਣੇ ਆ ਰਿਹਾ ਕਿ ਅਰਵਿੰਦ ਕੇਜਰੀਵਾਲ ਨੂੰ ਜੇਲ੍ਹ ਤੋਂ ਬਾਹਰ ਆਉਣ ਵੀ ਦੇਣਗੇ ਜਾਂ ਫਿਰ ਉਹ ਆਉਣ ਹੀ ਨਹੀਂ ਦੇਣਾ ਚਾਹੁੰਦੇ?
ਦੇਖੋ, ਇਹ ਤਾਂ ਮੈਂ ਸਮਝਦਾ ਕਿ ਰੱਬ ਦੇ ਘਰੇ ਦੇਰ ਹੋ ਸਕਦੀ ਹੈ, ਅੰਧੇਰ ਨਹੀਂ ਹੋ ਸਕਦੀ।
ਜੀ ਜੀ।
ਸਾਨੂੰ ਪੂਰਾ ਨਿਆਂ ਪ੍ਰਣਾਲੀ ਤੇ ਅਸੀਂ ਸਾਡੀ ਆਸ ਉਮੀਦ ਟਿਕੀ ਹੋਈ ਹੈ, ਲੇਕਿਨ ਅਸੀਂ ਇਹ ਜ਼ਰੂਰ ਸਮਝਾਂਗੇ ਕਿ ਅੱਜ ਸੁਪਰੀਮ ਕੋਰਟ ਦੀ ਇੱਜ਼ਤ ਦਾ ਸਵਾਲ ਹੈ।
ਜੀ। ਹੂੰ
ਸੁਪਰੀਮ ਕੋਰਟ ਇਸ ਤੇ ਮਤਲਬ ਐਕਸ਼ਨ ਲਵੇ ਕਿ ਕੋਈ ਮਾਮਲਾ ਸੁਪਰੀਮ ਕੋਰਟ ਦੇ ਅੱਗੇ ਲਿਸਟਡ ਹੋਵੇ ਤੇ ਉਹ ਇੱਕ ਤਰ੍ਹਾਂ ਨਾਲ ਕੇਜਰੀਵਾਲ ਸਾਹਿਬ ਨੂੰ ਤਿਹਾਰ ਜੇਲ੍ਹ ਤੋਂ ਅਰੈਸਟ ਨਹੀਂ ਕੀਤਾ ਗਿਆ, ਇੱਕ ਤਰ੍ਹਾਂ ਸੁਪਰੀਮ ਕੋਰਟ ਦੇ ਚੈਂਬਰ ਤੋਂ ਚੱਕ ਕੇ ਲੈ ਕੇ ਗਏ ਨੇ, ਜਿਸ ਹਿਸਾਬ ਨਾਲ ਉਹਨਾਂ ਦਾ ਮਾਮਲਾ ਲਿਸਟਡ ਸੀ।
ਜੀ। ਹੂੰ ਜੀ। ਜੀ ਜੀ ਬਿਲਕੁਲ।
ਸੋ ਇਸ ਮੈਂ ਅਸੀਂ ਆਸ ਕਰਾਂਗੇ ਸੁਪਰੀਮ ਕੋਰਟ ਇਹਦਾ ਸੰਗਿਆਨ ਲਊਗਾ ਔਰ ਕਾਰਵਾਈ ਕੀਤੀ ਜਾਊਗੀ ਔਰ ਉਹਨਾਂ ਨੂੰ ਸਲਾਖਾਂ ਤੋਂ ਛੁਡਵਾਇਆ ਜਾਊਗਾ।
ਹਾਂਜੀ। ਜੀ। ਜੀ। ਜੀ ਬੱਬੀ ਜੀ, ਤੁਹਾਡਾ ਸਾਡੇ ਨਾਲ ਜੁੜਨ ਵਾਸਤੇ ਬਹੁਤ ਬਹੁਤ ਸ਼ੁਕਰੀਆ ਜੀ।
Thank you, thank you, ਬਹੁਤ ਮਿਹਰਬਾਨੀ।
ਜੀ ਜੀ।